ਜੀ ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz channel ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅੱਜ ਥਾਣਾ ਭੈਣੀ ਮੀਆਂ ਖਾਂ ਦਾ ਘਿਰਾਓ ਕੀਤਾ ਗਿਆ ਆ। ਸਾਡੇ ਨਾਲ ਪ੍ਰਧਾਨ ਨਿਸ਼ਾਨ ਸਿੰਘ ਮੇੜੇ ਮੌਜੂਦ ਨੇ, ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਪ੍ਰਧਾਨ ਜੀ, ਅੱਜ ਥਾਣੇ ਦਾ ਘਿਰਾਓ ਕੀਤਾ, ਕੀ ਮਸਲਾ ਕੀ ਹੈਗਾ?
ਵੇਖੋ ਜੀ, ਸਾਡਾ ਇਹ ਕੋਈ ਮਸਲਾ ਨਹੀਂ ਸੀਗਾ, ਆਪਾਂ ਇਹ ਸਮਝਦੇ ਵੀ ਨਹੀਂ ਗੇ, ਪਰ ਸਾਨੂੰ ਸਮੇਂ-ਸਮੇਂ ਸਿਰ ਮਜਬੂਰ ਕੀਤਾ ਜਾਂਦਾ। ਜਦੋਂ ਕਿ ਨੂਨਾ ਬਰਕਤਾਂ ਦੇ ਕੁਲਦੀਪ ਸਿੰਘ ਸਾਡੀ ਇਕਾਈ ਦਾ, ਪਿੰਡ ਦੀ ਇਕਾਈ ਦਾ ਨੂਨਾ ਦਾ ਪ੍ਰਧਾਨ ਸੀਗਾ, ਜਦੋਂ ਆਪਣੀ ਉਹ ਡਿਊਟੀ ਲਾਉਣ ਵਾਸਤੇ ਸੰਭੂ ਬਾਰਡਰ ਤੇ ਜਾਂਦਾ ਆ ਤੇ ਉਹਦੇ ਭਰਾ ਦੇ ਉੱਤੇ ਕਿਸੇ ਦੇ ਕਹਿਣ ਦੇ ਮੁਤਾਬਕ ਉਹਨੂੰ ਚੁੱਕ ਲਿਆ ਜਾਂਦਾ, ਥਾਣੇ ਲਿਆ ਜਾਂਦਾ, ਬੰਦੇ ਆਉਂਦੇ ਆ ਮਗਰ ਪਤਵੰਤੇ ਸੱਜਣ ਆਉਂਦੇ ਆ, ਉਹਨਾਂ ਨੂੰ ਉਲਝਾਇਆ ਜਾਂਦਾ ਤੇ ਬਾਅਦ ਵਿੱਚ ਉਹਨਾਂ ਨੂੰ ਕਿਹਾ ਜਾਂਦਾ ਵੀ ਨਹੀਂ ਬਈ ਮੇਰੇ ਤੇ ਦਬਾਅ ਬੜਾ ਵਾ। ਥਾਣੇ ਭੈਣੀ ਮੀਆਂ ਖਾਂ ਦਾ ਐਸਐਚਓ ਕਹਿੰਦਾ ਮੇਰੇ ਤੇ ਦਬਾਅ ਬਹੁਤ ਵਾ ਤੇ ਮੈਂ ਇਹ ਤੇ ਪਰਚਾ ਕਰਨਾ। ਉਹ ਕਹਿੰਦੇ ਠੀਕ ਆ ਭਾਈ, ਪਰਚਾ ਕਰ ਦੇ। ਤੇ ਉਹ ਜਦੋਂ ਆ ਜਾਂਦੇ ਆ ਵਾਪਸ ਰਾਤ ਨੂੰ ਪੌਣੇ ਅੱਠ, ਸਾਢੇ ਸੱਤ ਵਜੇ ਦੇ ਕਰੀਬ ਉਸ ਬੰਦੇ ਨੂੰ ਫੇਰ ਸਤਨਾਮ ਸਿੰਘ ਨੂੰ ਗੱਡੀ ਤੇ ਆਪਣੀ ਤੇ ਬਿਠਾ ਕੇ ਵੱਖ-ਵੱਖ ਪਿੰਡਾਂ ਵਿੱਚੋਂ ਖੜ ਕੇ ਤੇ ਰਾਤ ਨੂੰ ਪਿੰਡ ਮੁੱਲਾਂਵਾਲ ਦੀਆਂ ਮੜੀਆਂ ਵਿੱਚ ਖੜ ਕੇ ਤੇ ਉੱਥੇ ਕੈਨ ਸ਼ਰਾਬ ਲੈ ਕੇ ਆਪਣੇ ਕੋਲੋਂ ਤੇ ਉਹ ਬੰਦੇ ਨੂੰ ਉੱਥੇ ਬਿਠਾ ਕੇ ਤੇ ਉੱਥੇ ਬਕੂਆ ਬਣਾਇਆ ਜਾਂਦਾ ਵਾ ਵੀ ਇਹ ਬੰਦਾ ਸ਼ਰਾਬ ਲੈ ਕੇ ਆ ਰਿਹਾ ਸੀਗਾ, ਅਸੀਂ ਨਾਕਾ ਲਾਇਆ ਸੀ ਤੇ ਉੱਥੇ ਫੜਿਆ ਗਿਆ ਤੇ ਇਹਦੇ ਕੋਲ ਇੰਨੀ ਸ਼ਰਾਬ ਜਿਹੜੀ ਆ ਫੜੀ ਗਈ ਆ।
ਕਿਉਂਕਿ ਨੌ ਬੋਤਲਾਂ ਦੱਸ ਰਹੇ ਆ, ਵੀਹ ਬੋਤਲਾਂ ਜਿਹੜੀਆਂ ਦੱਸ ਰਹੇ ਕਿ ਬਰਾਮਦ ਹੋਈਆਂ ਨੇ ਔਰ ਮੌਕੇ ਤੇ ਜਿਹੜਾ ਬੰਦਾ ਫੜ ਕੇ ਟੀ ਪੁਆਇੰਟ ਤੋਂ ਲੈ ਕੇ ਆਏ ਆ ਥਾਣੇ, ਪਰਚਾ ਦਰਜ ਹੋ ਚੁੱਕਾ ਆ। ਹੁਣ ਕੀ ਮੰਗ ਕਰਦੇ ਹੋ?
ਵੇਖੋ ਜੀ, ਇਹ ਇਹਨਾਂ ਦੀ ਗੱਲ ਵਾ, ਸਾਡੇ ਕੋਲ ਸਬੂਤ ਵਾ ਵੀ ਇਹ ਕਦੋਂ ਪਿੰਡ ਜਾਂਦੇ ਆ, ਕਦੋਂ ਬੰਦੇ ਨੂੰ ਫੜ ਕੇ ਲਿਆਉਂਦੇ ਆ, ਸਾਰਾ ਕੁਝ ਵਾ ਸਾਡੇ ਕੋਲ, ਸਾਡੇ ਕੋਲ ਸਬੂਤ ਵਾ।
ਹੂੰ ਹੂੰ
ਮੌਕੇ ਦੇ ਉੱਤੇ ਸਬੂਤ ਇਹਨਾਂ ਨੂੰ ਆਪਾਂ ਦਵਾਂਗੇ ਤੇ ਉਹਦੇ ਤੇ ਫਿਰ ਐਸਐਚਓ ਜਿਹੜਾ ਵਾ ਜਵਾਬ ਦੇਗਾ।
ਤੁਹਾਨੂੰ ਨਹੀਂ ਲੱਗਦਾ ਕਿ ਛੋਟੇ ਛੋਟੇ ਮਸਲਿਆਂ ਨਾਲੋਂ ਜਿਹੜਾ ਸ਼ਰਾਬ ਦਾ ਮਸਲਾ ਹੈ ਕਿ ਹੋ ਸਕਦਾ ਉਹ ਤੁਹਾਡੇ ਹਿਸਾਬ ਦੇ ਨਾਲ ਯੂਨੀਅਨ ਨੂੰ ਇੱਥੇ ਸਟੈਂਡ ਲੈਣਾ ਬਣਦਾ ਸੀ ਜਾਂ ਨਹੀਂ ਬਣਦਾ ਸੀ? ਬੇਟ ਖੇਤਰ ਦੇ ਵਿੱਚ ਹੋਰ ਵੀ ਬਹੁਤ ਵੱਡੇ ਮੁੱਦੇ ਨੇ, ਜਿਵੇਂ ਕਿ ਬਲਵੰਡੇ ਵਾਲੀ ਪੁਲੀ ਦੀ ਗੱਲ ਕਰ ਲਈਏ ਜਾਂ ਹੜ੍ਹ ਆਉਣ ਤੋਂ, ਫਲੱਡ ਆਉਣ ਤੋਂ ਬਾਅਦ ਜਿਹੜੀਆਂ ਸੜਕਾਂ ਟੁੱਟ ਚੁੱਕੀਆਂ ਨੇ, ਨਾਸ ਪੁੱਟਿਆ ਜਾ ਚੁੱਕਾ ਹੈ ਸੜਕਾਂ ਦਾ, ਉਸ ਦੇ ਕਿਨਾਰਿਆਂ ਤੋਂ ਮਿੱਟੀ ਰੁੜ ਚੁੱਕੀ ਹੈ। ਤੁਹਾਨੂੰ ਨਹੀਂ ਲੱਗਦਾ ਕਿ ਅਜਿਹੇ ਮੁੱਦੇ ਵੀ ਚੁੱਕਣੇ ਚਾਹੀਦੇ ਜਥੇਬੰਦੀ ਨੂੰ?
ਵੇਖੋ ਜੀ, ਮਸਲੇ ਬੜੇ ਸੀਗੇ, ਸਾਨੂੰ ਆਪਾਂ ਪਹਿਲਾਂ ਵੀ ਕਹਿ ਚੁੱਕੇ ਹਾਂ ਵੀ ਸਾਨੂੰ ਨਿੱਕਿਆਂ ਨਿੱਕਿਆਂ ਮਸਲਿਆਂ ਦੇ ਉੱਤੇ ਉਲਝਾਇਆ ਜਾ ਰਿਹਾ ਵਾ।
ਹੂੰ
ਜਿਹੜੇ ਕੁਝ ਵਿਰੋਧੀ ਅਨਸਰ ਵਾ, ਜਿਹੜੇ ਚੰਗਾ ਨਹੀਂ ਸਮਝਦੇ, ਉਹ ਸਾਨੂੰ ਇੱਧਰ ਉਲਝਾਉਣ ਡਏ ਆ। ਮਸਲੇ ਸਾਡੇ ਹੋਰ ਵੀ ਬੜੇ ਸੀਗੇ, ਮਸਲਾ ਸਾਡਾ ਪੁਲ ਦਾ ਵੀ ਸੀ, ਮਸਲਾ ਸਾਡਾ ਜਿਹੜਾ ਸੀਗਾ ਉਹ ਧੁੱਸੀ ਦਾ ਵੀ ਸੀਗਾ। ਆਉਣ ਵਾਲਾ ਸਮਾਂ ਜਿਹੜਾ ਵਾ ਉਹ ਉਹਦੇ ਮੁਤਾਬਕ ਆਪਾਂ ਗੱਲ ਜਿਹੜੀ ਸੀ ਕਰਨੀ ਸੀਗੀ, ਉਹਦਾ ਹੀ ਆਪਾਂ ਤਿਆਰੀ ਕਰ ਰਹੇ ਸੀਗੇ ਤੇ ਪਰ ਸਾਨੂੰ ਇੱਧਰ ਜਾਣ ਬੁੱਝ ਕੇ ਉਲਝਾਇਆ ਗਿਆ ਇਸ ਮਸਲੇ ਦੇ ਉੱਤੇ, ਜਦੋਂ ਕਿ ਆਪਾਂ ਇਹ ਇਹੋ ਜਿਹੇ ਮਸਲੇ ਨਹੀਂ ਆਪਾਂ ਚਾਹੁੰਦੇ। ਪਰ ਜਿਹੜੇ ਜਿਹੜੇ ਬੰਦੇ ਦੇ ਨਾਲ ਨਜਾਇਜ਼ ਹੁੰਦੀ ਆ, ਉਹ ਤੇ ਆਪਾਂ ਖੜਾਂਗੇ, ਨਜਾਇਜ਼ ਕਦੀ ਨਹੀਂ ਹੋਣ ਦੇਵਾਂਗੇ, ਭਾਵੇਂ ਉਹ ਕੋਈ ਵੀ ਹੋਵੇ।
ਹੂੰ ਇੱਕ ਥੋੜੇ ਦਿਨ ਪਹਿਲਾਂ ਮੋਟਰਸਾਈਕਲ ਦਾ ਮਸਲਾ ਉੱਭਰ ਕੇ ਸਾਹਮਣੇ ਆਇਆ ਸੀਗਾ, ਪੁਲਿਸ ਵੱਲੋਂ ਚਲਾਨ ਕੀਤਾ ਗਿਆ ਸੀਗਾ ਇੱਕ ਮੋਟਰਸਾਈਕਲ ਦਾ ਔਰ ਜਥੇਬੰਦੀ ਵੱਲੋਂ ਕਿਹਾ ਜਾ ਰਿਹਾ ਸੀ ਕਿ ਉਹ ਮੋਟਰਸਾਈਕਲ ਨੂੰ ਛੱਡਿਆ ਜਾਵੇ। ਅਸਲ ਉਹ ਕੀ ਮੈਟਰ ਸੀਗਾ?
ਉਹ ਵੇਖੋ ਜੀ, ਉਹ ਤੇ ਬੜੇ ਚਿਰ ਦੀ ਗੱਲ ਵਾ। ਉਹ ਆਪਾਂ ਮਸਲਾ ਇੱਕ ਦੱਸਿਆ ਸੀਗਾ ਵੀ ਇਹ ਪੁਲਿਸ ਵਾਲੇ ਜਿਹੜੇ ਆ ਇਹ ਕਰਦੇ ਆ, ਜਦੋਂ ਕਿ ਮੇਰੇ ਕਹਿਣ ਦੇ ਉੱਤੇ ਉੱਤੇ ਪਰਚਾ ਕਰ ਦਿੱਤਾ ਵੀ ਇਹ ਜਥੇਬੰਦੀ ਦਾ ਪ੍ਰਧਾਨ ਵਾ, ਇਹਨੇ ਫੋਨ ਕੀਤਾ ਵਾ, ਤੇ ਜੇ ਇਹ ਫੋਨ ਨਾ ਕਰਦਾ ਮੈਂ ਛੱਡ ਦੇਣਾ ਸੀ, ਜੇ ਇਹਨੇ ਫੋਨ ਕੀਤਾ ਵਾ ਤੇ ਮੈਂ ਇੱਥੇ ਪਰਚਾ ਕਰਨਾ ਵਾ।
ਹੂੰ
ਤੇ ਉਹ ਜਿਹੜਾ ਜਿਹੜਾ ਹੈਗਾ ਸੀ ਮੋਟਰਸਾਈਕਲ, ਉਹ ਉਹ ਇਹਨਾਂ ਨੇ ਫੜ ਲਿਆ। ਕਹਿੰਦੇ ਜੀ ਇਹਦੇ ਕਾਗਜ਼ ਨਹੀਂ। ਜਦੋਂ ਕਾਗਜ਼ ਆਣ ਕੇ ਤੇ ਦਿਖਾਲੇ, ਕਹਿੰਦੇ ਜੀ ਇਹਦੇ ਡੇਟ ਲੰਘ ਗਈ ਆ।
ਹੂੰ
ਇਸ ਕਰਕੇ ਜਦੋਂ ਵੀ ਇਹ ਪਿੰਡਾਂ ਦੇ ਮਸਲੇ ਆ, ਪਿੰਡਾਂ ਦੇ ਵਿੱਚ ਆਪਣੇ ਕੰਮਕਾਰ ਤੇ ਲੋਕੀ ਜਾਂਦੇ ਆ, ਉੱਥੇ ਕੋਈ ਇਹ ਜਿਹੜੇ ਕਾਗਜ਼ ਵਾ ਨਾਲ ਥੋੜ੍ਹਾ ਰੱਖੇ ਹੁੰਦੇ ਆ। ਇਸ ਕਰਕੇ ਆਪਾਂ ਇਹ ਕਹਿੰਦੇ ਆ ਵੀ ਮਸਲੇ ਹੋਰ ਬੜੇ ਹੀ, ਇੱਥੇ ਚਿੱਟਾ ਵਿਕਦਾ ਵਾ, ਇੱਥੇ ਸ਼ਰਾਬ ਫੜੀ ਜਾਂਦੀ ਆ, ਫੜ ਕੇ ਲਿਆਉਂਦੇ ਆ, ਡਰਮ ਕਿਤੇ ਚੱਲ ਜਾਂਦੇ ਆ, ਫਿਰ ਇੱਥੇ ਅਸਲਾ ਵੀ ਫੜਿਆ ਜਾਂਦਾ ਵਾ, ਅਸਲਾ ਪਤਾ ਨਹੀਂ ਕਿੱਥੇ ਚਲੇ ਜਾਂਦਾ ਵਾ। ਇੱਥੇ ਬੜੇ ਮਸਲੇ ਆ ਜਿਹੜੇ ਬੜੇ ਆਪਾਂ ਗੰਭੀਰ ਸੀਗੇ, ਆਪਾਂ ਚਾਹੁੰਦੇ ਸੀਗੇ, ਪਰ ਅਸੀਂ ਇਹ ਵੀ ਨਹੀਂ ਚਾਹੁੰਦੇ ਸੀ ਵੀ ਆਪਾਂ ਇੱਥੇ ਇਹ ਸਾਡਾ ਮੁੱਸ ਦਾ ਸਵਾਲ ਵਾ, ਸਾਡਾ ਪਤਾ ਨਹੀਂ ਕਿੰਨੀ ਇੱਜ਼ਤ ਹੋਏਗੀ। ਨਹੀਂ, ਆਪਾਂ ਇਹ ਨਹੀਂ ਚਾਹੁੰਦੇ। ਮਸਲਾ ਸਾਡਾ ਜਿਹੜਾ ਸੀ ਉਹ ਹੈਗਾ ਸੈਂਟਰ ਦੇ ਨਾਲ, ਉੱਥੇ ਮੱਥਾ ਲੱਗਾ ਸੀ, ਆਪਾਂ ਉੱਥੇ ਸੀਗੇ, ਪਰ ਇਹ ਜਾਣ ਬੁੱਝ ਕੇ ਇਹਨਾਂ ਨੇ ਸਾਨੂੰ ਇੱਥੇ ਉਲਝਾਇਆ ਵਾ। ਜਿਹਦਾ ਜਿਹੜਾ ਜ਼ਿੰਮੇਵਾਰ ਭੈਣੀ ਮੀਆਂ ਖਾਂ ਥਾਣੇ ਦਾ ਐਸ ਐਚ ਓ ਆ।
ਅਗਲੀ ਰਣਨੀਤੀ ਕੀ ਹੋਵੇਗੀ? ਅਗਲੀ ਰਣਨੀਤੀ ਕੀ ਹੋਵੇਗੀ?
ਅਗਲੀ ਰਣਨੀਤੀ ਸਾਡੀ ਇਹ, ਆਪਾਂ ਬੈਠੇ ਆ, ਜਦ ਤੱਕ ਸਾਡਾ ਮਸਲਾ ਕੋਈ ਹੱਲ ਨਹੀਂ ਲੱਗਦਾ, ਸਾਰੇ ਮਸਲੇ ਆਪਾਂ ਇੱਥੇ ਦੱਸਾਂਗੇ ਜਿੰਨੇ ਵੀ ਹੈਗੇ, ਜਿੰਨੇ ਜਿਨ੍ਹਾਂ ਜਿਨ੍ਹਾਂ ਦੇ ਵਿੱਚ ਉਲਝਾਇਆ ਗਿਆ ਸਾਨੂੰ ਪਿਛਲੇ ਸਮੇਂ ਤੋਂ, ਸਾਰੇ ਇੱਥੋਂ ਹੀ ਆਪਾਂ ਸਾਫ਼ ਕਰਕੇ ਫਿਰ ਜਾਵਾਂਗੇ, ਇਸ ਤਰ੍ਹਾਂ ਨਹੀਂ ਆਪਾਂ ਉੱਠਾਂਗੇ।
ਸੋ ਇਹ ਸਨ ਨਿਸ਼ਾਨ ਸਿੰਘ ਮੇਰੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ, ਜਿਨ੍ਹਾਂ ਨੇ ਦੱਸਿਆ ਕਿ ਕੀ ਮਸਲਾ ਹੈਗਾ ਆ। ਸੋ ਕਰ।
ਸਰ, ਕਿਸਾਨਾਂ ਦੇ ਵੱਲੋਂ ਅੱਜ ਧਰਨਾ ਪ੍ਰਦਰਸ਼ਨ ਦਿੱਤਾ ਕੀਤਾ ਜਾ ਰਿਹਾ ਥਾਣੇ ਦੇ ਵਿੱਚ। ਉਹਨਾਂ ਦਾ ਕਹਿਣਾ ਕਿ ਸਤਨਾਮ ਸਿੰਘ ਇੱਕ ਵਿਅਕਤੀ ਉੱਤੇ ਨਜਾਇਜ਼ ਮਾਮਲਾ ਦਰਜ ਕੀਤਾ ਗਿਆ ਸ਼ਰਾਬ ਦਾ। ਕੀ ਕਹਿਣਾ ਚਾਹੋਗੇ?
ਨੌ ਤਰੀਕ ਨੂੰ ਇੱਕ ਥਾਣੇ ਭੈਣੀ ਮੀਆਂ ਖਾਂ ਦੇ ਵਿੱਚ ਸਤਨਾਮ ਸਿੰਘ ਪੁੱਤਰ ਜੋਗਿੰਦਰ ਸਿੰਘ ਵਾਸੀ ਨੂਨ ਦੇ ਖਿਲਾਫ ਜਿਹੜਾ ਐਕਸਾਈਜ਼ ਐਕਟ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਸ ਦੇ ਵਿੱਚ ਸਾਡੀ ਪੁਲਿਸ ਪਾਰਟੀ ਨੇ ਉਸ ਦੇ ਕੋਲੋਂ ਵੀਹ ਬੋਤਲਾਂ ਜਿਹੜੀਆਂ ਨਜਾਇਜ਼ ਸ਼ਰਾਬ ਬਰਾਮਦ ਕੀਤੀ ਸੀ। ਉਸੇ ਦੇ ਤਹਿਤ ਹੀ ਜਿਹੜਾ ਇਹ ਐਕਸਾਈਜ਼ ਐਕਟ ਦੇ ਤਹਿਤ ਮੁਕੱਦਮਾ ਦਰਜ ਹੋਇਆ ਸੀ। ਪਰ ਅੱਜ ਕਿਸਾਨ ਜਥੇਬੰਦੀਆਂ ਦੇ ਕੁਝ ਇਤਰਾਜ਼ ਸੀ ਕਿ ਪੁਲਿਸ ਨੇ ਨਜਾਇਜ਼ ਮੁਕੱਦਮਾ ਦਰਜ ਕੀਤਾ, ਜਿਸ ਦੇ ਸੰਬੰਧ ਵਿੱਚ ਮੈਂ ਅੱਜ ਇੱਥੇ ਭੈਣੀ ਮੀਆਂ ਖਾਂ ਥਾਣੇ ਆਇਆ। ਅਸੀਂ ਕਿਸਾਨਾਂ ਨਾਲ ਗੱਲ ਕਰ ਰਹੇ ਹਾਂ, ਉਹਨਾਂ ਨੂੰ ਕਨਵਿੰਸ ਕਰਾ ਰਹੇ ਇਸ ਗੱਲ 'ਤੇ ਇਹ ਮੁਕੱਦਮਾ ਜਿਹੜਾ ਬਿਲਕੁਲ ਸਹੀ ਦਰਜ ਹੋਇਆ, ਇਹਦੇ ਵਿੱਚ ਪੁਲਿਸ ਨੇ ਕੋਈ ਵੀ ਜਿਹੜੀ ਨੈਗਲੀਜੈਂਸੀ ਨਹੀਂ ਵਰਤੀ, ਬਿਲਕੁਲ ਠੀਕ ਮੁਕੱਦਮਾ ਦਰਜ ਕੀਤਾ ਗਿਆ ਜੀ।
ਸਰ, ਉਹਨਾਂ ਦੇ ਆਰੋਪ ਨੇ ਕਿ ਪੁਲਿਸ ਜਿਹੜਾ ਉੱਪਰ ਦੋਸ਼ੀ ਹੈ ਉਸ ਨੂੰ ਘਰ ਦੇ ਵਿੱਚੋਂ ਹਿਰਾਸਤ ਦੇ ਵਿੱਚ ਲੈਂਦੇ ਆ, ਲੇਕਿਨ ਵਕੂਆ ਕਿਤੇ ਹੋਰ ਦਾ ਬਣਾਇਆ ਜਾਂਦਾ।
ਅਸੀਂ ਉਸ ਚੀਜ਼ ਦੀ ਮੈਂ ਵੈਰੀਫਿਕੇਸ਼ਨ ਕਰ ਰਿਹਾ ਜੀ। ਅਸੀਂ ਇਹਨਾਂ ਨੂੰ ਕਿਸਾਨ ਜਥੇਬੰਦੀਆਂ ਨੂੰ ਇਹੀ ਅਪੀਲ ਕੀਤੀ ਹੈ ਕਿ ਤੁਸੀਂ ਕੋਈ ਆਪਣੀ ਲਿਖਤੀ ਐਪਲੀਕੇਸ਼ਨ ਦੇਵੋ, ਜੇਕਰ ਕੋਈ ਇਹੋ ਜਿਹੀ ਗੱਲ ਹੋਈ ਅਸੀਂ ਉਹਦੀ ਇਨਕੁਆਇਰੀ ਕਰਕੇ ਜਿਹੜਾ ਵੀ ਉਹਦੇ ਵਿੱਚ ਕਸੂਰਵਾਰ ਮੁਲਾਜ਼ਮ ਆ ਉਹਦੇ ਖਿਲਾਫ ਵੀ ਅਸੀਂ ਕਾਰਵਾਈ ਕਰਾਂਗੇ ਜੀ।
ਜੀ, ਲਾਸਟ ਸਵਾਲ, ਹੁਣ ਕੋਈ ਆਸ਼ਵਾਸਨ ਦਿੱਤਾ ਗਿਆ, ਮੁਲਾਕਾਤ ਹੋਈ ਕਿਸਾਨਾਂ ਨਾਲ ਤੁਹਾਡੀ?
ਕਿਸਾਨਾਂ ਨਾਲ ਗੱਲ ਕੀਤੀ ਸੀ, ਜਿਹੜੇ ਆਪਣੇ ਜਥੇਬੰਦੀ ਨਾਲ ਗੱਲ ਕਰ ਰਹੇ ਆ, ਗੱਲ ਕਰਨ ਤੋਂ ਬਾਅਦ ਦੇਖਦੇ ਆ ਕੀ ਅੱਗੇ ਇਹਦਾ ਸਿੱਟਾ ਨਿਕਲਦਾ ਜੀ।
ਠੀਕ, ਧੰਨਵਾਦ।
ਸੀਗੇ ਫਿਰ ਲੋਨ ਦਿੰਦੇ, ਉਹ ਦਿਮਾਗ ਖਰਾਬ ਕਰ ਦਿੰਦੇ ਆ। ਹੈ ਵੇਖੋ ਜੀ, ਪਿੱਛੇ ਜੇ ਵੀ ਇੱਕ ਮੁੰਡਾ ਉਹਨੂੰ ਫੜ ਕੇ ਤੇ ਲੈ ਆਂਦਾ ਉਸਨੂੰ, ਤੇ ਉਹਨੇ ਦੱਸਿਆ ਵੀ ਵੀ ਸਾਡਾ ਡੈਡੀ ਉੱਥੇ ਗਿਆ ਵਾ ਤੇ ਪ੍ਰਾਹੁਣੇ ਆਏ ਤੇ ਮੈਂ ਉਹਨੂੰ ਸ਼ਰਾਬ ਪੀਣ ਡਿਆ, ਮੈਂ ਕਿਹੜਾ ਵੀ ਵੇਚਣ ਡਿਆ, ਪਰ ਉਹਨੇ ਨਾ ਨਹੀਂ ਛੱਡਿਆ। ਸਾਡੇ ਪ੍ਰਧਾਨ ਸਾਹਿਬ ਨੇ ਵੀ ਫੋਨ ਕੀਤਾ ਵੀ ਬੰਦਾ ਆ ਹੈਗਾ ਵਾ, ਕੋਈ ਨਹੀਂ, ਪ੍ਰਾਹੁਣੇ ਨੂੰ ਲੈ ਕੇ ਸ਼ਰਾਬ ਪੀਣ ਲਈ ਘੁੱਟ, ਤੇ ਜਾਂ ਤੇ ਤੇ ਦੱਸੋ ਵੀ ਵਿਕਦੀ ਨਹੀਂ ਤੇ ਫੇਰ ਤੇ ਦੱਸੋ, ਜਦੋਂ ਤੁਹਾਡੇ ਹੁੰਦੇ ਸਾਰੀ ਵਿਕਦੀ ਆ ਤੇ ਫੇਰ ਲੈ ਵੀ ਲਈ ਤੇ ਕੀ ਹੋਇਆ? ਪਰ ਉਹਨਾਂ ਨੇ ਨਹੀਂ ਫਿਰ ਉਹ ਇਸ ਕਰਕੇ ਸਾਨੂੰ ਅਜੇ ਦੋ ਤਿੰਨ ਮਹੀਨੇ ਹੋ ਗਏ, ਉਦੋਂ ਦਾ ਅਸੀਂ ਕਰਨਾ ਸੀਗਾ, ਪਰ ਅਸੀਂ ਡਰੀ ਜਾਂਦੇ ਵੀ ਚਲੋ ਕੋਈ ਗੱਲ ਨਹੀਂ, ਵੱਡਾ ਟਾਈਮ ਲੰਘਦਾ ਜਾਊਗਾ, ਪਰ ਉਹ ਟਾਈਮ ਨਹੀਂ ਲੰਘਿਆ। ਤੇ ਹੁਣ ਫੇਰ ਵੇਖ ਲਓ, ਜਾ ਕੇ ਤੇ ਲੈ ਗਏ ਨੌ ਬੋਤਲਾਂ ਪਾਤੀਆਂ ਗਰੀਬ ਤੇ ਹੈ ਛਾਪਾ ਮਾਰਿਆ ਨੂੰ ਨਹੀਂ ਬੈਠੇ, ਮੁੜ ਕੇ ਤੋਂ ਫੜ ਕੇ ਮੁੱਲਾਂ ਵਾਲਾ ਮੌਕਾ ਬਣਾਤਾ। ਹੂੰ ਤੇ ਆਹ ਜਿਹੜੀ ਬੈਠੀ ਹੈ ਨਾ ਸੰਗਤ, ਇਹ ਮੋਰਚੇ ਸਭ ਠੀਕ ਕਰ ਦਿੰਦੀ ਆ। ਇਹ ਜਿੱਦਾਂ ਮਰਜ਼ੀ ਗਲਤ ਮਲਤ ਬਣਾਏ ਹੋਣ ਇਹਨਾਂ ਨੇ ਮੋਰਚੇ, ਉਹ ਬਿਲਕੁਲ ਪਾਣੀ ਨਾਲ ਪਾਣੀ ਜਿਹੜਾ ਵਾ ਨਾ ਸਾਰ ਦਿੰਦੇ ਆ। ਇਹਨਾਂ ਦੇ ਕੋਲ ਇਹ ਸਚਾਈ ਹੈਗੀ ਆ। ਤੁਹਾਨੂੰ ਪਤਾ ਹੈ ਪਹਿਲਾਂ ਸਰਬਜੀਤ ਸਿੰਘ ਦੇ ਬੰਦਿਆਂ ਨਾਲ ਆਹ ਨਵੇਂ ਮਾਲਵੇ ਦੀ ਗੱਲ ਆ, ਤੇ ਚਲੋ ਛੱਡੋ, ਦੇਖਿਓ ਕਹਿ ਘਰਾਂ ਦੇ ਵਿੱਚ ਹੋ ਗਏ, ਪਰ ਜਿਹੜੇ ਉਹ ਡਾਲਰ ਹੁੰਦੇ ਆ ਨਾ, ਜਿਹੜੇ ਕਿਸੇ ਦੀ ਜੇਬ 'ਚ ਪੈ ਜਾਣ ਨਾ ਜਦੋਂ ਡਾਲਰ, ਸਾਡੇ ਮੁੰਡੇ ਬਾਹਰ ਜਾਂਦੇ ਆ ਨਾ ਜਦੋਂ, ਉਹ ਡਾਲਰ ਉਹ ਬੜੇ ਤਾਂ ਹੋ ਤੁਰਦੇ ਆ, ਤੇ ਜਿਹੜੇ ਇਦਾਂ ਦੇ ਮੁਫਤ ਉਹਨੇ ਦੇ ਕੰਮ ਕਰਕੇ ਲੈ ਜਾਂਦੇ ਆ, ਪਰ ਇੱਥੋਂ ਜਿਹੜੇ ਮੁਫਤ ਪੈ ਜਾਂਦੇ ਉਹ ਤੇ ਚਲੋ ਅਸੀਂ ਸੜਕ ਡੱਕਣ ਗਏ, ਮਗਰੋਂ ਇਹਨਾਂ ਨੇ ਬੰਦੇ ਸੱਦ ਕੇ, ਟਰੈਕਟਰ ਸੱਦ ਕੇ ਤੇ ਉਹ ਪੈਲੀ ਵਾਹਤੀ। ਪੈਲੀ ਵਾਹਤੀ ਤੇ ਸਾਨੂੰ ਪਤਾ ਲੱਗਾ ਆਇਆਂ ਨੂੰ, ਅਸੀਂ ਉੱਤੇ ਫੋਨ ਕੀਤਾ ਆਪਣੇ ਆਗੂਆਂ ਨੂੰ। ਜਦੋਂ ਨਜਾਇਜ਼ ਹੁਣ ਸਿਰੋਂ ਦੱਬ ਜਾਂਦਾ ਨਾ ਪਾਣੀ, ਤੇ ਇਹ ਤੁਰਦੇ ਆ ਉੱਥੇ ਫਸੇ ਆ। ਅਸੀਂ ਤਾਂ ਗੌਰਮੈਂਟ ਨੇ।